ਪੰਜਾਬ ਦੇ ਵਿੱਚ ਸਰਕਾਰੀ ਜ਼ਮੀਨਾਂ ਤੇ ਹੁਣ ਨਹੀਂ ਬਣਾਏ ਜਾ ਸਕਦੇ ਨੇ ਧਾਰਮਿਕ ਸਥਾਨ, ਜਿੱਥੇ ਹੁਣ ਹਾਈ ਕੋਰਟ ਨੇ ਪੰਜਾਬ ਦੇ ਸਾਰੇ DC's ਨੂੰ ਹੁਕਮ ਜਾਰੀ ਕਰ ਦਿੱਤੇ ਨੇ। ਪੰਜਾਬ ਦੇ DC's ਦੱਸਣਗੇ ਕਿ ਕਿੱਥੇ-ਕਿੱਥੇ ਹੁਣ ਧਾਰਮਿਕ ਸਥਾਨ ਬਣੇ ਨੇ। ਹਾਈ ਕੋਰਟ ਨੇ ਪੰਜਾਬ ਦੇ ਸਾਰੇ DC's ਤੋਂ ਹੁਣ ਜਵਾਬ ਮੰਗੇ ਨੇ, ਜਿੱਥੇ ਕਿ ਹੁਣ ਐਫੀਡੇਵਿਟ ਫਾਈਲ ਕਰਨ ਦੇ ਹੁਕਮ ਹੋਏ ਨੇ ਡੀਸੀਆਂ ਨੂੰ ਤੇ ਨਾਲ ਦੀ ਨਾਲ ਸੁਪਰੀਮ ਕੋਰਟ ਨੇ 2006 ਵਾਲੇ ਹੁਕਮ ਜਾਰੀ ਕੀਤੇ ਗਏ ਹੈ ਜਾਂ ਨਹੀਂ ਕੀਤੇ ਗਏ, ਇਸ ਬਾਰੇ ਵੀ ਜਾਣਕਾਰੀ ਮੰਗੀ ਹੈ। ਸੁਪਰੀਮ ਕੋਰਟ ਦੇ ਜਿਹੜੇ 2006 ਵਾਲੇ ਹੁਕਮ ਸੀਗੇ, ਉਹਨਾਂ ਨੂੰ ਜਾਰੀ ਨਹੀਂ ਕੀਤਾ ਗਿਆ ਜਾਂ ਕੀਤਾ ਗਿਆ, ਇਸ ਬਾਰੇ ਹਾਈ ਕੋਰਟ ਨੇ ਜਵਾਬ ਮੰਗਿਆ। ਉਸ ਤੋਂ ਬਾਅਦ ਹੁਣ ਸਾਰੇ ਜਿਹੜੇ DC's ਨੇ, ਉਹਨਾਂ ਕੋਲ ਜਵਾਬ ਮੰਗਿਆ ਗਿਆ, ਐਫੀਡੇਵਿਟ ਫਾਈਲਾਂ ਮੰਗੀਆਂ ਗਈਆਂ ਨੇ ਔਰ ਕਿੱਥੇ-ਕਿੱਥੇ ਧਾਰਮਿਕ ਸਥਾਨ ਬਣੇ ਨੇ, ਉਸ ਬਾਰੇ ਪੂਰੀ ਜਾਣਕਾਰੀ ਹਾਈ ਕੋਰਟ ਦੇ ਵੱਲੋਂ ਮੰਗੀ ਗਈ ਹੈ। ਤੇ ਹੁਣ ਪੰਜਾਬ ਦੇ ਵਿੱਚ ਸਰਕਾਰੀ ਜ਼ਮੀਨਾਂ ਤੇ ਕੋਈ ਵੀ ਧਾਰਮਿਕ ਸਥਾਨ ਨਹੀਂ ਬਣ ਸਕਦਾ।